ਤੁਹਾਡੀ 75 ਸਾਲ ਦੀ ਉਮਰ ਹੋ ਚੁੱਕੀ ਹੈ ਤੇ ਇਸ ਉਮਰ ਦੇ ਵਿੱਚ Swimming ਕਰਦੇ ਪਏ ਹੋ, ਕਿਵੇਂ ਖੁਦ ਨੂੰ ਫਿੱਟ ਰੱਖਦੇ ਪਏ ਹੋ?
14 ਸਾਲ ਦਾ ਸੀਗਾ ਜੀ ਜਦੋਂ ਦੀ Swimming ਸ਼ੁਰੂ ਕੀਤੀ ਹੋਈ ਆ। ਤਾਂ 14 ਸਾਲ ਦੀ ਉਮਰ 'ਚ ਮੈਂ Swimming ਸ਼ੁਰੂ ਕਰਕੇ ਸਕੂਲ, ਪੰਜਾਬ, ਨੈਸ਼ਨਲ, ਮਤਲਬ ਕਿ 72 ਤੱਕ ਮੈਂ ਮੈਡਲ ਸਾਰਿਆਂ ਜਗ੍ਹਾ 'ਤੇ ਜਿੱਤੇ ਆ। ਤੱਕ 40-45 ਸਾਲ ਲਾ ਲਓ ਕੀਤੀ ਨਹੀਂ Swimming. ਫਿਰ 2013 ਦੇ ਵਿੱਚ ਮੇਰੀ ਐਸੋਸੀਏਸ਼ਨ ਜਿਹ 'ਚ ਮੇਰੀ ਇੰਡਸਟਰੀ ਆ, ਉਹਦੇ ਵਿੱਚ ਮੇਰੀ ਐਸੋਸੀਏਸ਼ਨ ਵਾਲੇ ਅਸੀਂ ਬਾਹਰ ਹਰ ਸਾਲ ਘੁੰਮਣ ਫਿਰਨ ਜਾਈਦਾ ਆ, ਤਾਂ ਉੱਥੇ ਅਸੀਂ ਸਾਰੇ ਜਣੇ ਗਏ, ਤਾਂ ਉੱਥੇ ਮੈਂ ਸਵਿਮਿੰਗ ਪੂਲ ਸੀਗਾ ਹੋਟਲ 'ਚ, ਉੱਥੇ ਮੈਂ Swimming ਕੀਤੀ। ਤਾਂ ਉਹਨਾਂ ਨੇ ਦੇਖ ਕੇ ਕਿਹਾ ਵੀ ਤੁਸੀਂ ਇੰਨੀ ਵਧੀਆ Swimming ਕਰਦੇ, ਤੁਸੀਂ ਕਿਉਂ ਨਹੀਂ ਇਹਨੂੰ ਅੱਗੇ ਕੰਟੀਨਿਊ ਕਰਦੇ? ਉਦੋਂ ਦੀ ਮੈਨੂੰ ਫਿਰ ਦੁਬਾਰਾ ਪ੍ਰੇਰਨਾ ਮਿਲ ਗਈ ਕਰਨ।
ਸਾਲ ਦੀ ਉਮਰ ਦੇ ਵਿੱਚ ਤਾਂ ਆ ਕੇ ਲੋਕਾਂ ਦੇ ਗੋਡੇ ਦੁਖਣ ਲੱਗ ਪੈਂਦੇ, ਤੇ ਤੁਸੀਂ Swimming ਸ਼ੁਰੂ ਕੀਤੀ ਦੁਬਾਰਾ ਤੋਂ।
ਤੇ ਪਹਿਲਾਂ 3-3 4-4 ਕਿਲੋਮੀਟਰ ਰੋਜ਼ ਤੈਰ ਲੈਂਦਾ ਸੀਗਾ। ਉਦੋਂ ਸ਼ੁਰੂ ਕੀਤੀ, ਮੇਰੇ ਕੋਲ 50 ਮੀਟਰ ਨਹੀਂ ਤੈਰ ਹੋਇਆ ਪਹਿਲੇ ਦਿਨ, ਲੇਕਿਨ ਮੈਂ ਉਹਨੂੰ ਆਪਣਾ ਟੀਚਾ ਸਮਝਿਆ ਵੀ ਮੈਂ ਇਹ ਕਰਨੀ ਜ਼ਰੂਰ ਆ। 50 ਮੀਟਰ ਤੋਂ ਫਿਰ ਹੌਲੀ ਹੌਲੀ ਵਧਾਉਣੀ ਰੋਜ਼ ਸ਼ੁਰੂ ਕੀਤੀ, ਕਰਦੇ ਕਰਾਂਦੇ ਫਿਰ ਮੈਂ 1 ਕਿਲੋਮੀਟਰ ਤੱਕ ਡੇਲੀ ਕਰਨ ਲੱਗ ਗਿਆ ਸੀ। 75 'ਚ ਮੈਂ ਲੈ ਕੇ ਆਇਆ ਜੀ ਇੱਕ ਗੋਲਡ ਮੈਡਲ, ਇੱਕ ਸਿਲਵਰ ਮੈਡਲ, ਇੱਕ ਬ੍ਰੌਂਜ਼ ਮੈਡਲ ਆ।
ਕਿਆ ਬਾਤ ਹੈ!
ਇਹ ਐਤਕੀ ਲੈ ਕੇ ਆਇਆ। ਕੰਪੀਟੀਸ਼ਨ ਲੜਨ ਜਾਣਾ ਸਾਡਾ 30-35 ਹਜ਼ਾਰ ਰੁਪਈਆ ਲੱਗ ਜਾਂਦਾ ਆ। ਹਾਂ।
ਅੱਛਾ, ਇਹ ਤੁਸੀਂ ਆਪਣੇ ਮਤਲਬ ਜੇਬ ਚੋਂ ਪੇ ਕਰਦੇ ਹੋ?
ਹਾਂ, ਇਹ ਸਾਰਾ ਅਸੀਂ ਆਪਣੀ ਜੇਬ 'ਚੋਂ ਪੇ ਕਰਦੇ ਆ। ਵੀ ਜਿਹੜੇ ਅੱਛੇ ਸਿਰ ਕੱਢਵੇਂ ਪਲੇਅਰ ਆ, ਉਹਨਾਂ ਨੂੰ ਜ਼ਰੂਰ ਕੋਈ ਨਾ ਕੋਈ ਹੈਲਪ ਦੇਣੀ ਚਾਹੀਦੀ ਹੈ, ਤਾਂ ਕਿ ਉਹ ਆਪਣੀ ਕਈਆਂ ਦੇ ਕੋਲ ਖੁਰਾਕ ਦੀ ਕਮੀ ਹੋ ਜਾਂਦੀ ਹੈ, ਪੈਸੇ ਦੀ ਨਹੀਂ ਕਿਸੇ ਨੂੰ ਹੁੰਦੀ। ਇਸ ਕਰਕੇ ਉਹਨਾਂ ਨੂੰ ਚਾਹੀਦਾ ਸਰਕਾਰ ਨੂੰ ਕੁਛ ਨਾ ਕੁਛ ਜ਼ਰੂਰ ਕਰਨਾ ਹੈ।
ਪੰਜਾਬ ਨਿਊਜ਼ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਅੱਜ ਦੀ ਇਸ ਖਾਸ ਇੰਟਰਵਿਊ ਦੇ ਵਿੱਚ ਤੁਹਾਡੀ ਮੁਲਾਕਾਤ ਪ੍ਰਵੀਨ ਜੀ ਦੇ ਨਾਲ ਕਰਵਾਉਣ ਜਾ ਰਹੇ ਹਾਂ। ਉਹਨਾਂ ਦੀ ਉਮਰ ਬੇਸ਼ੱਕ 75 ਸਾਲ ਦੀ ਹੈ, ਪਰ ਉਹਨਾਂ ਵੱਲੋਂ ਅਜਿਹੇ ਕੰਮ ਕੀਤੇ ਗਏ ਨੇ ਜੋ ਛੋਟੀ ਉਮਰ ਦੇ ਲੋਕ ਵੀ ਨਹੀਂ ਕਰ ਸਕਦੇ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਵੀ ਅਜਿਹੇ ਕੰਮ ਕਰਨ ਤੋਂ ਕਿਤੇ ਨਾ ਕਿਤੇ ਡਰਦੀ ਹੈ, ਪਰ ਉਹਨਾਂ ਵੱਲੋਂ 75 ਸਾਲ ਦੀ ਉਮਰ ਦੇ ਵਿੱਚ Swimming ਦੇ ਖੇਤਰ ਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ ਗਈਆਂ ਨੇ। ਕਈ ਉਹਨਾਂ ਵੱਲੋਂ ਨੈਸ਼ਨਲ, ਇੰਟਰਨੈਸ਼ਨਲ ਜੋ ਕਿ ਮੈਡਲ ਵੀ ਜਿੱਤੇ ਗਏ ਨੇ। ਸੋ ਗੱਲਬਾਤ ਕਰਦੇ ਹਾਂ ਪ੍ਰਵੀਨ ਜੀ ਦੇ ਨਾਲ ਤੇ ਉਹਨਾਂ ਦੀ ਜ਼ਿੰਦਗੀ ਦਾ ਸਫ਼ਰ ਤੇ ਉਹਨਾਂ ਦੀ ਜ਼ਿੰਦਗੀ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲੇ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਸਿਮਰਨ ਜੀ। ਪੰਜਾਬ ਨਿਊਜ਼ ਦੇਖਣ ਵਾਲੇ ਦਰਸ਼ਕਾਂ ਨੂੰ ਮੇਰੀ ਸਤਿ ਸ੍ਰੀ ਅਕਾਲ, ਨਮਸਕਾਰ।
ਜੀ। ਸੋ ਸਰ, ਜ਼ਰੂਰ ਦੱਸੋ ਸਾਡੀ ਆਡੀਅੰਸ ਨੂੰ ਕਿ ਤੁਹਾਡੀ 75 ਸਾਲ ਦੀ ਉਮਰ ਹੋ ਚੁੱਕੀ ਹੈ ਤੇ ਇਸ ਉਮਰ ਦੇ ਵਿੱਚ Swimming ਕਰਦੇ ਪਏ ਹੋ, ਕਿਵੇਂ ਖੁਦ ਨੂੰ ਫਿੱਟ ਰੱਖਦੇ ਪਏ ਹੋ, ਪਹਿਲਾਂ ਇਹ ਦੱਸੋ।
ਦੇਖੋ, Swimming ਇੱਕ ਐਸੀ ਚੀਜ਼ ਹੈ ਜਿਹੜੀ ਆਪ ਸਾਰਿਆਂ ਨੂੰ ਆਪ ਫਿੱਟ ਕਰਦੀ ਆ। ਤਾਂ ਮੈਂ ਤਾਂ ਇਹ ਬਚਪਨ ਤੋਂ ਸ਼ੁਰੂ ਕੀਤੀ ਹੋਈ ਆ।
ਅੱਛਾ, ਬਚਪਨ ਤੋਂ ਕਿੰਨੇ ਸਾਲ ਦੀ ਉਮਰ ਤੋਂ?
ਮੈਂ 14 ਸਾਲ ਦਾ ਸੀਗਾ ਜੀ ਜਦੋਂ ਦੀ Swimming ਸ਼ੁਰੂ ਕੀਤੀ ਹੋਈ ਆ।
ਓਕੇ।
ਤਾਂ 14 ਸਾਲ ਦੀ ਉਮਰ 'ਚ ਮੈਂ Swimming ਸ਼ੁਰੂ ਕਰਕੇ ਸਕੂਲ, ਪੰਜਾਬ, ਨੈਸ਼ਨਲ, ਮਤਲਬ ਕਿ 72 ਤੱਕ ਮੈਂ ਮੈਡਲ ਸਾਰਿਆਂ ਜਗ੍ਹਾ 'ਤੇ ਜਿੱਤੇ ਆ।
Okay.
Gold medal, silver medal, bronze medal ਵੀ। ਉਹਦੇ ਬਾਅਦ 75 'ਚ ਮੈਂ Swimming ਛੱਡਤੀ, ਮੇਰੀ ਸ਼ਾਦੀ ਹੋ ਗਈ ਸੀ। ਫਿਰ ਮੈਂ ਬਿਜ਼ਨਸ ਵੱਲ ਧਿਆਨ ਦੇਣਾ ਸ਼ੁਰੂ ਕਰਤਾ।
ਓਕੇ।
ਤਾਂ ਉਹ ਫਿਰ 75 ਤੋਂ ਮੈਂ Swimming ਨਹੀਂ ਕੀਤੀ। ਫਿਰ ਮੈਂ
ਉਸ ਟਾਈਮ ਮਨ ਦੇ ਵਿੱਚ ਵਲਵਲੇ ਨਹੀਂ ਉੱਠਦੇ ਸੀਗੇ ਕਿ ਜਿਹੜਾ ਮੇਰਾ ਪੈਸ਼ਨ ਹੈ, ਜਿਹੜੀ ਮੇਰੇ ਅੰਦਰ ਕਲਾ, ਮੈਂ ਉਹਨੂੰ ਅੱਗੇ ਕੰਟੀਨਿਊ ਕਰਾਂ?
ਨਹੀਂ, ਉੱਠਦੇ ਤਾਂ ਸੀਗੇ ਜੀ ਕਿ ਮੈਂ ਉਹਨੂੰ ਕਰਾਂ, ਲੇਕਿਨ ਉਸ ਵੇਲੇ ਟਾਈਮ ਨਹੀਂ ਸੀ ਮਿਲਦਾ। ਜਿੱਦਾਂ ਹੁਣ ਅੱਜ ਕੱਲ੍ਹ ਕਹਿ ਦਿੰਦੇ ਟਾਈਮ ਨਹੀਂ ਮਿਲਦਾ ਕਿਸੇ ਨੂੰ ਵੀ, ਤਾਂ ਲੇਕਿਨ ਉਹ ਮੈਂ ਬਿਜ਼ਨਸ 'ਚ ਉਦੋਂ ਇੰਨਾ ਕੁ ਮਸਤ ਹੋ ਗਿਆ ਸੀਗਾ ਵੀ ਮੈਨੂੰ ਟਾਈਮ ਵਾਕਈ ਨਹੀਂ ਸੀ ਮਿਲਿਆ। ਤਾਂ ਉਦੋਂ ਫਿਰ ਮੈਂ 40 ਸਾਲ ਤੱਕ, 40 45 ਸਾਲ ਲਾ ਲਓ, ਕੀਤੀ ਨਹੀਂ Swimming. ਫਿਰ 2013 ਦੇ ਵਿੱਚ ਮੇਰੀ ਐਸੋਸੀਏਸ਼ਨ ਜਿਹ 'ਚ ਮੇਰੀ ਇੰਡਸਟਰੀ ਆ, ਉਹਦੇ ਵਿੱਚ ਮੇਰੀ ਐਸੋਸੀਏਸ਼ਨ ਵਾਲੇ ਅਸੀਂ ਬਾਹਰ ਹਰ ਸਾਲ ਘੁੰਮਣ ਫਿਰਨ ਜਾਈਦਾ ਆ, ਤਾਂ ਉੱਥੇ ਅਸੀਂ ਸਾਰੇ ਜਣੇ ਗਏ, ਤਾਂ ਉੱਥੇ ਮੈਂ ਸਵਿਮਿੰਗ ਪੂਲ ਸੀਗਾ ਹੋਟਲ 'ਚ, ਉੱਥੇ ਮੈਂ Swimming ਕੀਤੀ। ਤਾਂ ਉਹਨਾਂ ਨੇ ਦੇਖ ਕੇ ਕਿਹਾ ਵੀ ਤੁਸੀਂ ਇੰਨੀ ਵਧੀਆ Swimming ਕਰਦੇ, ਤੁਸੀਂ ਕਿਉਂ ਨਹੀਂ ਇਹਨੂੰ ਅੱਗੇ ਕੰਟੀਨਿਊ ਕਰਦੇ?
ਜੀ।
ਉਦੋਂ ਦੀ ਮੈਨੂੰ ਫਿਰ ਦੁਬਾਰਾ ਪ੍ਰੇਰਨਾ ਮਿਲ ਗਈ ਕਰਨ ਦੀ।
ਅੱਛਾ, ਜਦੋਂ ਦੁਬਾਰਾ ਸ਼ੁਰੂ ਕੀਤੀ ਸੀ Swimming, ਉਸ ਵੇਲੇ ਕੀ ਕੀ ਪ੍ਰੋਬਲਮਸ ਫੇਸ ਕੀਤੀਆਂ? ਕਿਉਂਕਿ ਇੱਕ ਲੰਬੇ ਅਰਸੇ ਬਾਅਦ ਫਿਰ ਤੋਂ ਤੁਸੀਂ Swimming ਕਰਦੇ ਪਏ ਹੋ। ਹਮੇਸ਼ਾ ਜਦੋਂ ਕੋਈ ਚੀਜ਼ ਅਸੀਂ ਛੱਡ ਦਈਏ, ਉਸ ਤੋਂ ਬਾਅਦ ਸ਼ੁਰੂ ਕਰੀਏ ਤੇ ਬਹੁਤ ਸਾਰੀਆਂ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ ਨੇ। ਕੀ ਕੁਝ ਵੇਖਿਆ ਉਸ ਵੇਲੇ ਤੁਸੀਂ?
ਬਿਲਕੁਲ ਸਹੀ ਹੈ ਜੀ, ਤੁਸੀਂ ਕਿਹਾ ਵੀ ਇਹ ਜਿਹੜੀਆਂ ਪ੍ਰੋਬਲਮ ਉਦੋਂ ਆਈਆਂ ਮੇਰੇ ਕੋਲ, ਜਿੱਦਾਂ ਮੈਂ ਅੱਗੇ ਪਹਿਲਾਂ 3-3 4-4 ਕਿਲੋਮੀਟਰ ਰੋਜ਼ ਤੈਰ ਲੈਂਦਾ ਸੀਗਾ, ਉਦੋਂ ਸ਼ੁਰੂ ਕੀਤੀ ਮੇਰੇ ਕੋਲ 50 ਮੀਟਰ ਨਹੀਂ ਤੈਰ ਹੋਇਆ ਪਹਿਲੇ ਦਿਨ। ਲੇਕਿਨ ਮੈਂ ਉਹਨੂੰ ਆਪਣਾ ਟੀਚਾ ਸਮਝਿਆ ਵੀ ਮੈਂ ਇਹ ਕਰਨੀ ਜ਼ਰੂਰ ਆ।
ਡੀਮੋਟੀਵੇਟ ਹੋਏ ਉਸ ਵੇਲੇ?
ਹਾਂ, ਫਿਰ ਮੈਨੂੰ ਹੋਇਆ ਵੀ ਇਹਨੂੰ ਮੈਂ ਕਰਨਾ ਚਾਹੀਦਾ ਸੀ, ਮੈਂ ਵੀ ਛੱਡ ਦਿੱਤੀ, ਕਿਉਂ ਛੱਡੀ ਇਹ? ਫਿਰ ਮੈਂ ਦੁਬਾਰਾ ਉਦੋਂ ਤੋਂ ਫਿਰ ਸ਼ੁਰੂ ਕੀਤੀ, ਫਿਰ ਡੇਲੀ ਜਾਣਾ ਸ਼ੁਰੂ ਕਰਤਾ।
ਉਦੋਂ ਏਜ ਕਿੰਨੀ ਸੀ ਤੁਹਾਡੀ ਜਦੋਂ ਮਤਲਬ ਦੁਬਾਰਾ ਸ਼ੁਰੂ ਕੀਤਾ?
ਉਦੋਂ ਤੁਸੀਂ ਲਗਾ ਲਓ ਕੋਈ 60 ਕੁ ਸਾਲ ਦੀ ਕਰੀਬ ਹੋਣੀ ਹੈ ਜੀ।
ਅੱਛਾ, 60 ਸਾਲ ਦੀ ਉਮਰ ਦੇ ਵਿੱਚ ਅਸੀਂ ਗੱਲ ਕਰੀਏ ਇੰਡੀਆ ਦੀ, ਖਾਸ ਤੌਰ 'ਤੇ ਪੰਜਾਬ ਦੀ, 60 ਸਾਲ ਦੀ ਉਮਰ ਦੇ ਵਿੱਚ ਤਾਂ ਆ ਕੇ ਲੋਕਾਂ ਦੇ ਗੋਡੇ ਦੁਖਣ ਲੱਗ ਪੈਂਦੇ, ਤੇ ਤੁਸੀਂ Swimming ਸ਼ੁਰੂ ਕੀਤੀ ਦੁਬਾਰਾ ਤੋਂ।
ਕੋਈ ਬਸ ਇਹ ਦੇਖੋ ਜੀ ਕਿ ਪਤਾ ਨਹੀਂ ਮੇਰੀ ਇਹ ਕੁਦਰਤੀ ਸੀਗਾ ਵੀ ਮੈਂ ਐਕਸਰਸਾਈਜ਼ ਵੱਲੋਂ ਨਹੀਂ ਨਾਗਾ ਪਾਇਆ ਸੀ, ਵੀ ਮੈਂ Swimming ਨਹੀਂ ਸੀ ਕਰਦਾ, ਲੇਕਿਨ ਮੈਂ ਐਕਸਰਸਾਈਜ਼ ਫਿਰ ਵੀ ਕਰਦਾ ਸੀ, ਯੋਗਾ ਕਰਨੀ, ਮੈਂ ਸੈਰ ਕਰਦੇ ਰਹਿਣਾ, ਤਾਂ ਉਹ ਮੈਂ ਕਰਦਾ ਰਿਹਾ।
ਓਕੇ।
ਤਾਂ ਇਸ ਕਰਕੇ ਉਹਦੇ ਕਰਕੇ ਮੈਨੂੰ ਇਹ ਦੁਬਾਰਾ ਫਿਰ ਚਾਂਸ ਮਿਲ ਗਿਆ। ਫਿਰ ਮੈਂ 50 ਮੀਟਰ ਤੋਂ ਫਿਰ ਹੌਲੀ ਹੌਲੀ ਵਧਾਉਣੀ ਰੋਜ਼ ਸ਼ੁਰੂ ਕੀਤੀ। ਕਰਦੇ ਕਰਾਂਦੇ ਫਿਰ ਮੈਂ 1 ਕਿਲੋਮੀਟਰ ਤੱਕ ਡੇਲੀ ਕਰਨ ਲੱਗ ਗਿਆ ਸੀਗਾ। ਫਿਰ ਮੈਂ 16 ਦੇ ਵਿੱਚ ਕੰਪੀਟੀਸ਼ਨ ਲੜਿਆ ਆਲ ਇੰਡੀਆ ਦਾ, ਹੈਦਰਾਬਾਦ 'ਚ ਕੰਪੀਟੀਸ਼ਨ ਹੋਇਆ ਸੀ। ਅਸੀਂ ਪੰਜਾਬ ਦੇ 7 ਜਣੇ ਗਏ ਸੀਗੇ। ਉਹਦੇ ਵਿੱਚ ਮੇਰਾ ਇੱਕ ਸਿਲਵਰ ਆਇਆ ਅਤੇ ਇੱਕ ਬਰੋਂਜ਼ ਮੈਡਲ ਆਇਆ ਸੀਗਾ।
ਓਕੇ, ਸਾਡੀ ਆਡੀਅੰਸ ਨੂੰ ਵੀ ਦਿਖਾਓ ਜਿਹੜੇ ਤੁਸੀਂ ਮੈਡਲ ਇਹ ਮਤਲਬ ਕਿ ਹਾਸਿਲ ਕੀਤੇ।
ਹਾਂ, ਇਹ ਮੈਡਲ ਤਾਂ ਮੇਰੇ ਐਤਕੀ ਦੇ ਆ ਨਾ, ਉਹ ਮੇਰੇ ਕੋਲ ਪਹਿਲੇ ਪਏ ਆ ਜੀ।
ਅੱਛਾ।
ਆਹ ਦੇਖੋ ਜੀ, ਆਹ ਮੈਡਲ ਐਤਕੀ ਜਿਹੜੇ, ਇਹ ਜਿਹੜੇ ਐਤਕੀ ਜਿਹੜੇ, ਹਾਂ, 75 'ਚ ਮੈਂ ਲੈ ਕੇ ਆਇਆ ਜੀ, ਇੱਕ ਗੋਲਡ ਮੈਡਲ, ਇੱਕ ਸਿਲਵਰ ਮੈਡਲ, ਇੱਕ ਬਰੋਂਜ਼ ਮੈਡਲ ਆ।
ਅੱਛਾ, ਇਹ ਹੁਣ ਦੇ ਆ ਜਿਹੜੇ ਹੁਣ ਤੁਸੀਂ ਮਤਲਬ ਕਿ 75 ਦੀ ਏਜ 'ਚ। ਕਿਆ ਬਾਤ ਹੈ।
ਇਹ ਐਤਕੀ ਲੈ ਕੇ ਆਇਆ ਜੀ।
ਐਤਕੀ ਮੈਂ ਤਿੰਨ ਹੀ ਰੇਸਾਂ ਲਗਾਈਆਂ ਸੀਗੀਆਂ 2000। ਐਤਕੀ ਮੈਂ ਸਿਰਫ ਤਿੰਨ ਰੇਸ 'ਚ ਪਾਰਟੀਸਪੇਟ ਕੀਤਾ ਸੀਗਾ। ਉਹ ਤਿੰਨਾਂ 'ਚ ਮੈਨੂੰ ਮੈਡਲ ਮਿਲੇ ਆ। ਇੱਕ 'ਚ ਮੈਨੂੰ ਗੋਲਡ ਮੈਡਲ ਮਿਲਿਆ, ਇੱਕ 'ਚ ਮੈਨੂੰ ਸਿਲਵਰ ਮੈਡਲ ਮਿਲਿਆ, ਇੱਕ 'ਚ ਮੈਨੂੰ ਬਰੋਂਜ਼ ਮੈਡਲ ਮਿਲਿਆ। ਤਾਂ ਅਸੀਂ ਤਕਰੀਬਨ ਐਤਕੀ 18 ਜਿਹੜੇ ਗਏ ਸੀ ਜੀ, ਇੱਥੋਂ ਗਏ ਸੀ ਪੰਜਾਬ 'ਚੋਂ, ਔਰ ਪੰਜਾਬ ਦੇ ਵਿੱਚ ਟੋਟਲ 11 ਮੈਡਲ ਆਏ ਆ।
ਓਕੇ। ਹੂੰ।
ਦੋ ਸੀਗੇ ਮੋਹਾਲੀ ਦਾ, ਇੱਕ ਸੀਗਾ ਸਾਡਾ ਕੋਈ ਵਿਜੀਲੈਂਸ ਇੰਸਪੈਕਟਰ ਆ, ਉਹ ਦੋ ਮੈਡਲ ਲੈ ਕੇ ਗਿਆ ਗੋਲਡ।
ਹੂੰ।
ਇੱਕ ਇੱਥੇ DSP retired ਆ, ਉਹ ਲੈ ਕੇ ਗਏ ਦੋ ਮੈਡਲ।
ਓਕੇ।
ਦੋ ਪਠਾਨਕੋਟ ਦੇ ਸੀਗੇ ਜੀ, ਉਹ ਲੈ ਕੇ ਗਏ ਆ। ਦੋ ਬਠਿੰਡੇ ਦੇ ਲੈ ਕੇ ਗਏ। 11 ਮੈਡਲ ਟੋਟਲ ਐਤਕੀ ਪੰਜਾਬ ਨੂੰ ਮਿਲੇ ਆ।
ਓਕੇ।
ਜੇ ਕਿਤੇ ਹੋਰ ਵੀ ਬੱਚੇ ਅੱਛੇ ਜਿਹੜੇ ਪਲੇਅਰ ਹੈਗੇ ਆ, ਉਹ ਕਈ ਜਾ ਨਹੀਂ ਸਕੇ ਕਿਉਂਕਿ ਕਿਸੇ ਕੋਲ ਫਾਈਨਾਂਸ ਦੀ ਪੁਜੀਸ਼ਨ ਨਹੀਂ ਹੁੰਦੀ, ਪੈਸੇ ਅਸੀਂ ਆਪਣੇ ਕੋਲੋਂ ਖਰਚਦੇ ਹਾਂ।
ਓਕੇ।
ਤਾਂ ਇੱਕ ਕੰਪੀਟੀਸ਼ਨ ਲੜਨ ਜਾਣਾ ਸਾਡਾ 30-35 ਹਜ਼ਾਰ ਰੁਪਈਆ ਲੱਗ ਜਾਂਦਾ ਆ। ਹਾਂ
ਅੱਛਾ, ਇਹ ਤੁਸੀਂ ਆਪਣੇ ਮਤਲਬ ਜੇਬ ਚੋਂ ਪੇ ਕਰਦੇ ਹੋ?
ਹਾਂ, ਇਹ ਸਾਰਾ ਅਸੀਂ ਆਪਣੀ ਜੇਬ 'ਚੋਂ ਪੇ ਕਰਦੇ ਹਾਂ ਆਉਣ ਜਾਣ ਦਾ।
ਲੈ ਕੇ ਤੁਸੀਂ ਮਤਲਬ ਕਿ ਆਪਣੇ ਮਤਲਬ ਕਿ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਹੋ, ਸਰਕਾਰਾਂ ਵੱਲੋਂ ਕੋਈ ਸਹਿਯੋਗ ਨਹੀਂ ਦਿੱਤਾ ਜਾਂਦਾ?
ਸਰਕਾਰ ਵੱਲੋਂ ਇਹ 'ਚ ਕੋਈ ਸਹਿਯੋਗ ਨਹੀਂ ਹੈਗਾ। ਅਸੀਂ ਸਗੋਂ ਤੁਹਾਡੇ ਚੈਨਲ ਦੇ ਥਰੂ, ਹੋਰ ਵੀ ਸਾਰਿਆਂ ਦੇ ਥਰੂ ਇਹੀ ਕੋਸ਼ਿਸ਼ ਕਰਦੇ ਹਾਂ ਕਹਿਣ ਦੀ ਸਰਕਾਰ ਨੂੰ ਵੀ ਇਹ ਕੁਛ ਨਾ ਕੁਛ ਇਹਨਾਂ ਨੂੰ ਸਾਡੇ ਲਈ ਅਵਾਰਡ ਜਾਂ ਸਟਾਈਫਨਸ ਰੱਖਣਾ ਚਾਹੀਦਾ ਆ, ਤਾਂ ਕਿ ਜਿਹੜੇ ਅੱਛੇ ਪਲੇਅਰ ਕਈ ਐਸੇ ਆ ਜਿਹੜੇ ਪੈਸੇ ਦੀ ਕਮੀ ਕਰਕੇ ਜਾ ਨਹੀਂ ਸਕਦੇ ਕੰਪੀਟੀਸ਼ਨ 'ਤੇ, ਤਾਂ ਉਹ ਵੀ ਸਾਰੇ ਜਾ ਸਕਣ, ਤਾਂ ਪੰਜਾਬ ਦੀਆਂ ਹੋਰ ਵੀ ਅੱਛੀਆਂ ਪੁਜੀਸ਼ਨਾਂ ਆ ਸਕਣ।
ਤੇ ਕਿਤੇ ਨਾ ਕਿਤੇ ਸਰਕਾਰਾਂ ਦੀ ਨਾਕਾਮੀ ਮੰਨਦੇ ਹੋ ਕਿ ਇਸ ਲੈਵਲ 'ਤੇ ਤੁਸੀਂ ਮਤਲਬ ਕਿ ਪਲੇਅ ਕਰ ਰਹੇ ਹੋ, ਮੈਡਲ ਲੈ ਕੇ ਆ ਰਹੇ ਹੋ, ਪਰ ਇਸ ਦੇ ਬਾਵਜੂਦ ਵੀ ਸਰਕਾਰ ਕੁਝ ਵੀ ਨਹੀਂ ਕਰਦੀ? ਹਮੇਸ਼ਾ ਖਿਡਾਰੀ ਕਿਤੇ ਨਾ ਕਿਤੇ ਗਿਲਾ ਕਰਦੇ ਆ ਕਿ ਅਸੀਂ ਦੇਸ਼ ਲਈ ਕਰਦੇ ਪਏ ਹਾਂ, ਪਰ ਸਰਕਾਰਾਂ ਸਾਡੇ ਵਾਸਤੇ ਕੁਝ ਨਹੀਂ ਕਰ ਰਹੀਆਂ।
ਇਹ ਤਾਂ ਹੈ ਜੀ, ਕਿਉਂਕਿ ਸਰਕਾਰਾਂ ਨੂੰ ਚਾਹੀਦਾ ਆ ਵੀ ਜਿਹੜੇ ਅੱਛੇ ਸਿਰ ਕੱਢਵੇਂ ਪਲੇਅਰ ਆ, ਉਹਨਾਂ ਨੂੰ ਜ਼ਰੂਰ ਕੋਈ ਨਾ ਕੋਈ ਹੈਲਪ ਦੇਣੀ ਚਾਹੀਦੀ ਆ, ਤਾਂ ਕਿ ਉਹ ਆਪਣੀ ਕਈਆਂ ਦੇ ਕੋਲ ਖੁਰਾਕ ਦੀ ਕਮੀ ਹੋ ਜਾਂਦੀ ਆ, ਪੈਸੇ ਦੀ ਨਹੀਂ ਕਿਸੇ ਨੂੰ ਹੁੰਦੀ।
ਹੂੰ। ਜੀ।
ਇਸ ਕਰਕੇ ਉਹਨਾਂ ਨੂੰ ਚਾਹੀਦਾ ਸਰਕਾਰ ਨੂੰ ਕੁਛ ਨਾ ਕੁਛ ਜ਼ਰੂਰ ਕਰਨਾ ਇਸ ਬਾਰੇ।
ਹੂੰ।
ਹੁਣ ਦਿੱਲੀ ਵਾਲੇ ਆ, ਉਹ ਇੱਕ ਗੋਲਡ ਮੈਡਲ ਦਾ 30,000 ਰੁਪਈਆ ਦਿੰਦੇ ਆ, ਜਿਹੜਾ ਇੱਕ ਗੋਲਡ ਮੈਡਲ ਲੈ ਕੇ ਆਉਂਦਾ।
ਹੂੰ।
ਚੰਡੀਗੜ੍ਹ ਵਾਲੇ ਵੀ ਦੇ ਰਹੇ ਆ ਪੈਸੇ, ਹੋਰ ਹਰਿਆਣੇ ਵਾਲੇ ਵੀ ਦੇ ਰਹੇ ਆ, ਪੰਜਾਬ ਵਾਲੇ ਨਹੀਂ ਦੇ ਰਹੇ।
ਹੂੰ। ਹੂੰ।
ਇਸ ਕਰਕੇ ਬੜੇ ਬੱਚੇ ਐਸੇ ਆ ਜਿਹੜੇ ਨਹੀਂ ਜਾ ਸਕਦੇ ਆ।
ਜੀ। ਤੇ ਜਦੋਂ ਇਸ ਉਮਰ ਦੇ ਵਿੱਚ ਇਹ ਮੈਡਲ ਜਿੱਤ ਕੇ ਘਰ ਲੈ ਕੇ ਆਏ ਸੀ ਤੇ ਘਰਦਿਆਂ ਦਾ ਕੀ ਰਿਐਕਸ਼ਨ ਸੀ, ਪਹਿਲਾਂ ਉਹ ਦੱਸੋ?
ਹਾਂ, ਘਰਦਿਆਂ ਦਾ ਖੁਸ਼ੀ ਦਾ ਠਿਕਾਣਾ ਨਹੀਂ ਸੀਗਾ, ਕਿਉਂਕਿ ਉਹਨਾਂ ਤਾਂ ਉੱਥੋਂ ਟੈਲੀਫੋਨ 'ਤੇ ਜਦੋਂ ਕਿਹਾ ਤਾਂ ਇਹ ਤਾਂ ਘਰ ਬੈਠੇ ਭੰਗੜਾ ਪਾਉਣ ਲੱਗ ਗਏ ਸੀਗੇ।
ਹੂੰ। ਅੱਛਾ।
ਹਾਂ, ਤਾਂ ਇਹਨਾਂ ਨੂੰ ਤਾਂ ਸੀਗਾ ਵੀ ਆਊਗਾ ਮੈਡਲ ਜ਼ਰੂਰ ਲੈ ਕੇ ਹੀ ਆਉਣਗੇ, ਜਿੱਦਾਂ ਕਿ ਡੈਡੀ ਨੇ ਮਿਹਨਤ ਕੀਤੀ ਹੋਈ ਹੈ ਸਾਰਿਆਂ ਨੇ, ਸਾਰਿਆਂ ਨੂੰ ਇਹ ਉਮੀਦ ਸੀਗੀ, ਔਰ ਇਹਨਾਂ ਦੀ ਉਮੀਦ ਉੱਤੇ ਅਸੀਂ ਪੂਰਾ ਨਿਕਲੇ ਉਤਰੇ ਹੋਏ ਹਾਂ।
ਹੂੰ। ਜੀ। ਹੂੰ। ਜੀ। ਤੇ ਬੱਚਿਆਂ ਨੂੰ ਤੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੋਊਗੀ, ਕਿਉਂਕਿ ਹਮੇਸ਼ਾ ਪੇਰੈਂਟਸ ਆਪਣੇ ਬੱਚਿਆਂ ਦੀ ਖੁਸ਼ੀ ਮਤਲਬ ਕਿ ਉਹਨਾਂ ਦੀ ਅਚੀਵਮੈਂਟਸ 'ਤੇ ਖੁਸ਼ੀ ਜ਼ਾਹਰ ਕਰਦੇ ਨੇ, ਪਰ ਪੇਰੈਂਟਸ ਦੀ ਮਤਲਬ ਅਚੀਵਮੈਂਟਸ 'ਤੇ ਬੱਚਿਆਂ ਦਾ ਕੀ ਰਿਐਕਸ਼ਨ ਸੀ, ਖਾਸ ਤੌਰ 'ਤੇ ਤੁਹਾਡੇ ਜਿਹੜੇ ਬੱਚੇ ਨੇ ਉਹਨਾਂ ਦਾ ਕੀ ਕਹਿਣਾ ਸੀ?
ਬੱਚੇ ਬਹੁਤ ਖੁਸ਼ ਸੀਗੇ ਜੀ। ਉਹ ਤਾਂ ਇੰਨੇ ਖੁਸ਼ ਸੀ ਵੀ ਉਹ ਕਹਿੰਦੇ ਸੀ ਅਸੀਂ ਅੱਜ ਰਾਤ ਨੂੰ ਢੋਲ ਮੰਗਾਉਣਾ, ਔਰ ਢੋਲ ਮੰਗਾਇਆ ਇਹਨਾਂ ਨੇ, ਢੋਲ ਵਜਾਇਆ ਘਰ।
ਅੱਛਾ, ਮਤਲਬ ਢੋਲ ਵਜਾ ਕੇ ਮਤਲਬ ਨੱਚੇ ਖੂਬ, ਹੈ ਨਾ?
ਹਾਂ, ਢੋਲ ਮੰਗਾ, ਇੱਥੇ ਆਸ ਪਾਸ ਦੇ ਪੜੋਸ ਵਾਲੇ ਵੀ ਆ ਗਏ ਸੀ, ਤਾਂ ਢੋਲ ਵਜਾ ਕੇ ਨੱਚੇ ਇੱਥੇ, ਭੰਗੜਾ ਪਾਇਆ ਇਹਨਾਂ ਨੇ, ਬੱਚਿਆਂ ਨੇ, ਇੰਨੇ ਖੁਸ਼ ਸੀਗੇ।
ਅੱਛਾ। ਇਸ ਉਮਰ ਦੇ ਵਿੱਚ ਹੌਸਲਾ ਕਰਕੇ ਤੁਸੀਂ ਦੁਬਾਰਾ ਤੋਂ ਮਤਲਬ ਕਿ ਆਪਣੇ ਨਾ ਸ਼ੌਂਕ ਨੂੰ ਪੁਗਾਇਆ। ਤੇ ਬਹੁਤ ਵਾਰ ਇੱਦਾਂ ਹੁੰਦਾ ਕਿ ਜਦੋਂ ਕੋਈ ਇਨਸਾਨ ਇੱਕ ਨਵੀਂ ਸ਼ੁਰੂਆਤ ਕਰਦਾ ਤਾਂ ਡੀਮੋਟੀਵੇਟ ਕਰਨ ਵਾਲੇ ਬਹੁਤ ਸਾਰੇ ਲੋਕ ਤੁਹਾਡੀ ਲਾਈਫ ਦੇ ਵਿੱਚ ਆ ਜਾਂਦੇ ਕਿ ਛੱਡੋ ਪਰਾਂ, ਇਸ ਉਮਰ ਦੇ ਵਿੱਚ ਕੀ ਕਰਨਾ, ਤੁਹਾਡਾ ਚੰਗਾ ਬਿਜ਼ਨਸ ਹੈ, ਉੱਧਰ ਧਿਆਨ ਦਿਓ, ਕੀ ਜ਼ਰੂਰਤ ਹੈ ਇਸ ਖੇਤਰ 'ਚ ਆਉਣ ਦੀ, ਕੀ ਲੋੜ ਹੈਗੀ, ਕੀ ਸਰਕਾਰਾਂ ਕਰਦੀਆਂ ਨੇ, ਇਹੋ ਜਿਹੀ ਬਹੁਤ ਸਾਰੀਆਂ ਚੀਜ਼ਾਂ ਸੁਣਨ ਨੂੰ ਮਿਲਦੀਆਂ ਨੇ। ਤੁਹਾਨੂੰ ਕੀ ਕੁਝ ਸੁਣਨ ਨੂੰ ਮਿਲਿਆ?
ਬਿਲਕੁਲ ਹੈ ਜੀ, ਸਾਰੇ ਇਹ ਕਹਿੰਦੇ, ਕਈਆਂ ਨੇ ਮੈਨੂੰ ਕਿਹਾ ਵੀ ਐਵੇਂ ਇਸ ਉਮਰ 'ਚ ਕੀ ਤੁਸੀਂ ਲੱਗੇ ਹੋਏ ਆ, ਇੰਨਾ ਐਵੇਂ ਮਿਹਨਤ ਕਰਨੀ। ਮੈਂ ਕਿਹਾ ਜੀ ਇਹ ਮਿਹਨਤ ਜਿਹੜੀ ਹੈ ਨਾ, ਇਹ ਮਿਹਨਤ ਸਾਡੀ ਸਿਹਤ ਲਈ ਅੱਛੀ ਆ। ਅਸੀਂ ਜੇ ਹੁਣ ਇਸ ਵੇਲੇ ਇਹਦੇ ਚੱਕਰ ਲਾਉਂਦੇ ਹਾਂ ਤਾਂ ਘੱਟੋ ਘੱਟ ਡਾਕਟਰਾਂ ਦੇ ਚੱਕਰ ਤਾਂ ਨਹੀਂ ਨਾ ਸਾਨੂੰ ਲਾਉਣੇ ਪੈਂਦੇ।
ਬਿਲਕੁਲ।
ਨਹੀਂ ਤਾਂ ਦੇਖੋ ਤੁਸੀਂ ਡਾਕਟਰਾਂ ਦੇ ਚੱਕਰ ਲਾਓ, ਪੈਸੇ ਵੀ ਖਰਚੋ, ਦਵਾਈਆਂ ਵੀ ਖਾਓ। ਅਸੀਂ ਹੁਣ ਆਰਾਮ ਨਾਲ ਇਹ ਚੱਕਰ ਲਾ ਲੈਂਦੇ ਹਾਂ, ਸਾਡਾ ਫਾਇਦਾ ਹੋ ਜਾਂਦਾ ਆ।
ਹਾਂ, ਬਿਲਕੁਲ। ਤੇ ਆਪਣੀ ਡਾਈਟ ਬਾਰੇ ਜ਼ਰੂਰ ਸਾਡੀ ਆਡੀਅੰਸ ਨੂੰ ਦੱਸੋ ਕਿ ਕਿਹੋ ਜਿਹੀ ਡਾਈਟ ਲੈਂਦੇ ਹੋ ਜੋ ਮਤਲਬ ਇਸ ਉਮਰ ਦੇ ਵਿੱਚ ਵੀ ਇੰਨੇ ਜ਼ਿਆਦਾ ਫਿੱਟ ਹੋ।
ਡਾਈਟ ਮੈਂ ਦੇਖੋ ਆਪਣੇ ਟਾਈਮ ਸਿਰ ਬਿਲਕੁਲ ਲੈਂਦਾ। ਮੈਂ ਸਵੇਰੇ ਨਾਸ਼ਤਾ ਜਿਹੜਾ ਆ ਉਹ ਟਾਈਮ 'ਤੇ ਹੀ ਕਰਨਾ ਆ, ਦੁਪਹਿਰ ਦਾ ਲੰਚ ਜਿਹੜਾ ਆ ਉਹ ਮੈਂ 1:30 ਵਜੇ ਤੱਕ ਲੈ ਲੈਣਾ, ਰਾਤ ਦੀ ਰੋਟੀ ਜਿਹੜੀ ਆ ਉਹ ਮੈਂ 7:30 ਵਜੇ ਤੱਕ ਖਾ ਹੀ ਲੈਣੀ ਆ ਪੱਕੀ।
ਓਕੇ।
ਕਿਸੇ ਦਿਨ ਜੇ ਕੋਈ ਫੰਕਸ਼ਨ ਫੁੰਕਸ਼ਨ 'ਤੇ ਗਏ ਆ ਤਾਂ ਭਾਵੇਂ ਲੇਟ ਹੋ ਜਾਈਏ, ਫਿਰ ਮੇਰੀ ਕੋਸ਼ਿਸ਼ ਹੁੰਦੀ ਆ ਵੀ ਮੈਂ ਉੱਥੇ ਖਾਣਾ ਨਾ ਖਾਵਾਂ, ਸਲਾਦ ਵਗੈਰਾ ਲੈ ਲਵਾਂ ਜਾਂ ਕੋਈ ਫਰੂਟ ਲੈ ਲਵਾਂ।
ਹੂੰ।
ਇਹ ਮੇਰੀ ਕੋਸ਼ਿਸ਼ ਹੁੰਦੀ ਵੀ ਰਾਤ ਨੂੰ ਹੈਵੀ ਚੀਜ਼ ਨਾ ਖਾਵਾਂ।
ਹੂੰ।
ਹਾਂ, ਬਾਕੀ ਮੈਂ ਕਾਲੇ ਚਨੇ ਜ਼ਰੂਰ ਲੈਣੇ ਹੁੰਦੇ ਆ, ਨਿਊਟਰੀ 2-3 ਵਾਰੀ ਲੈ ਲੈਣੀ ਆ, ਡਰਾਈ ਫਰੂਟ ਸਵੇਰੇ ਲੈ ਲੈਣਾ ਆ।
ਹੂੰ। ਜੀ।
ਇਹ ਚੀਜ਼ਾਂ ਇਹੀ ਖਾਣੀਆਂ, ਹੋਰ ਕੀ, ਵੈਜੀਟੇਰੀਅਨ ਹੈਗਾ ਮੈਂ।
ਅੱਛਾ।
ਹਾਂ, ਇਸ ਕਰਕੇ ਇਹੀ ਮੈਂ ਖਾਂਦਾ ਜੀ।
ਓਕੇ।
ਔਰ ਮੇਨ ਐਕਸਰਸਾਈਜ਼ ਜਿਹੜੀ ਆ ਉਹਦੇ ਵੱਲ ਮੈਂ ਕਦੀ ਢਿੱਲ ਨਹੀਂ ਪਾਈ, ਕਿਉਂਕਿ ਉਹਦੇ ਲਈ ਮੈਂ ਜ਼ਰੂਰੀ ਆ ਵੀ ਭਾਵੇਂ ਅੱਧਾ ਘੰਟਾ ਲੇਟ ਹੋ ਜਾਵਾਂ, ਅੱਧਾ ਘੰਟਾ ਹੀ ਕਰ ਲਵਾਂ, ਨਹੀਂ ਤਾਂ ਵੈਸੇ ਮੈਂ 2 ਘੰਟੇ ਡੇਲੀ ਕਰਦਾ ਸੈਰ।
ਹੂੰ।
ਔਰ 2 ਘੰਟੇ ਨਹੀਂ, ਸੈਰ ਨਹੀਂ, ਸੈਰ ਪੌਣਾ ਘੰਟਾ ਕਰਨੀ, ਉਹਦੇ ਬਾਅਦ ਪੌਣਾ ਘੰਟਾ ਯੋਗਾ ਐਕਸਰਸਾਈਜ਼ ਕਰਨੀ ਆ, ਤਾਂ ਪੌਣਾ ਘੰਟਾ ਹੀ ਮੇਰੇ ਕੋਲ Swimming ਹੁੰਦੀ ਆ ਗਰਮੀਆਂ 'ਚ।
ਅੱਛਾ, 2 ਘੰਟੇ ਡੇਲੀ ਕਰਨੀ ਸੈਰ? ਓਕੇ। ਹੂੰ।
ਸਰਦੀਆਂ 'ਚ ਉਹ Swimming ਘੱਟ ਜਾਂਦੀ ਆ, ਕਿਉਂਕਿ ਸਰਦੀਆਂ 'ਚ ਇੱਥੇ ਪਾਣੀ ਠੰਡਾ ਹੁੰਦਾ, ਇਸ ਕਰਕੇ ਅਸੀਂ ਪੂਲ 'ਤੇ ਨਹੀਂ ਜਾ ਸਕਦੇ ਔਰ ਪਾਣੀ ਵੀ ਪੂਲ ਦਾ ਨਿਕਾਲ ਦਿੰਦੇ ਆ।
ਹੂੰ। ਓਕੇ। ਤੇ ਇਸ ਦੇ ਨਾਲ ਹੀ ਜਿਸ ਤਰੀਕੇ ਦੇ ਨਾਲ ਤੁਸੀਂ ਆਪਣੀ ਬਾਡੀ ਨੂੰ ਫਿਟ ਰੱਖਣ ਦੇ ਲਈ ਖਾਸ ਐਫਰਟਸ ਕਰਦੇ ਹੋ, ਐਕਸਰਸਾਈਜ਼ ਕਰਦੇ ਹੋ, ਆਪਣੀ ਡਾਈਟ ਨੂੰ ਪ੍ਰੋਪਰ ਧਿਆਨ ਦੇ ਵਿੱਚ ਰੱਖਦੇ ਹੋ, ਪਰ ਅੱਜ ਕੱਲ੍ਹ ਦਾ ਜਿਹੜਾ ਯੂਥ ਹੈ ਉਹਨਾਂ ਨੂੰ ਇਹ ਹੁੰਦਾ ਜਾਂ ਤਾਂ ਅਸੀਂ ਮਤਲਬ ਕਿ ਪੈਸਾ ਕਮਾ ਲਈਏ ਜਾਂ ਤਾਂ ਅਸੀਂ ਜਿਹੜਾ ਸਾਡਾ ਟੈਲੈਂਟ ਹੈ ਉਹਨੂੰ ਨਿਖਾਰ ਲਈਏ। ਕੋਈ ਵੀ ਸਿਹਤ ਵੱਲ ਧਿਆਨ ਨਹੀਂ ਦੇ ਰਿਹਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ। ਸਿਹਤ ਕਿੰਨੀ ਕੁ ਜ਼ਰੂਰੀ ਹੈ ਸਾਡੀ ਆਡੀਅੰਸ ਨੂੰ, ਸਾਡੀ ਜਿਹੜੀ ਨਵੀਂ ਪੀੜ੍ਹੀ ਆ, ਜ਼ਰੂਰ ਉਹਨਾਂ ਨੂੰ ਦੱਸੋ।
ਦੇਖੋ, ਸਿਹਤ ਇੱਕ ਜਿਹੜੀ ਸਾਡੀ ਹੈ ਐਸੀ ਚੀਜ਼ ਹੈ ਜਿਹੜੀ ਕਿ ਸਾਡੀ ਐਂਡ ਤੱਕ ਨਾਲ ਚੱਲਣੀ ਆ। ਅਤੇ ਕੋਈ ਵੀ ਰਿਸ਼ਤੇਦਾਰੀ ਲੈ ਲਓ, ਕੋਈ ਵੀ ਟਾਈਮ ਦੇਖ ਲਓ ਤੁਸੀਂ, ਵਾਈਫ ਵੀ ਤੁਹਾਡੀ ਇੱਕ ਦਿਨ ਛੱਡ ਜਾਂਦੀ ਹੈ, ਮਾਂ ਵੀ ਛੱਡ ਜਾਂਦੀ, ਪਿਓ ਵੀ ਛੱਡ ਜਾਂਦਾ, ਭਰਾ ਵੀ ਛੱਡ ਜਾਂਦੇ ਆ, ਸਭ ਕੁਛ ਛੱਡ ਜਾਂਦੇ, ਲੇਕਿਨ ਇੱਕ ਸਿਹਤ ਐਸੀ ਆ, ਜਦ ਤੱਕ ਤੁਸੀਂ ਐਂਡ ਵਾ ਤੁਹਾਡੀ ਸਿਹਤ ਨਾਲ ਆ। ਜੇ ਤੁਹਾਡੀ ਸਿਹਤ ਨਹੀਂ ਠੀਕ ਆ ਤਾਂ ਤੁਸੀਂ ਕਿਸੇ ਕੰਮ ਦੇ ਨਹੀਂ ਹੈਗੇ, ਕਿਉਂਕਿ ਨਾ ਆਪਣੇ ਕੋਲ ਤੁਹਾਡੇ ਕੋਲ ਕੰਮ ਹੋਣਾ, ਨਾ ਚੱਲ ਫਿਰ ਹੁੰਦਾ ਆ। ਕਿਸੇ ਦੀ ਹੈਲਪ ਚਾਹੀਦੀ ਆ ਉੱਠਣ ਲਈ ਵੀ, ਕਿਸੇ ਦੀ ਹੈਲਪ ਚਾਹੀਦੀ ਆ ਰੋਟੀ ਖਾਣ ਲਈ। ਇਸ ਕਰਕੇ ਜੇ ਆਪਾਂ ਸਿਹਤ ਠੀਕ ਰੱਖਾਂਗੇ ਤਾਂ ਸਾਨੂੰ ਇਹ ਸਿਹਤ ਦੇ ਲਈ 2 ਘੰਟੇ ਦੇਣੇ ਜ਼ਰੂਰੀ ਆ। ਹੁਣ ਕਈ ਬੰਦੇ ਐਸੇ ਜਿਹੜੇ ਕਹਿੰਦੇ ਜੀ ਸਾਨੂੰ ਟਾਈਮ ਨਹੀਂ ਮਿਲਦਾ, ਇਹ ਸਭ ਇੱਕ ਮਤਲਬ ਕਿ ਬਹਾਨੇ ਲਾਣੇ ਕਹਿ ਸਕਦੇ ਹਾਂ ਅਸੀਂ ਕਿ ਟਾਈਮ ਕਿਉਂ ਨਹੀਂ ਮਿਲਦਾ। ਆਪਾਂ ਸਵੇਰ ਨੂੰ 5 ਵਜੇ, 5:30 ਵਜੇ, 6 ਵਜੇ ਉੱਠ ਜਾਓ, ਥੋੜ੍ਹਾ ਜਿਹਾ 6 ਵਜੇ ਤੱਕ ਸੌਂ ਲਿਆ, 6 ਤੋਂ 8, 8:30 ਤੱਕ ਤੁਹਾਡੇ ਕੋਲ ਕੋਈ ਕੰਮ ਨਹੀਂ ਹੁੰਦਾ, ਸਿਵਾਏ ਤੁਸੀਂ ਕਦੀ ਚਾਹ ਪੀ ਲਈ, ਕਦੀ ਇੱਧਰੋਂ ਫਿਰ ਉੱਠ ਕੇ ਲੰਮੇ ਪੈ ਗਏ, ਇਹੀ ਕਰਦੇ ਆ। ਇਸ ਕਰਕੇ ਉਹ 2-2.5 ਘੰਟੇ ਤੁਸੀਂ ਸਵੇਰੇ ਆਪਣਾ ਐਕਸਰਸਾਈਜ਼ ਔਰ ਸੈਰ ਲਈ ਕੱਢ ਸਕਦੇ ਆ, ਔਰ ਇਹ ਕੱਢਣੀ ਬਹੁਤ ਜ਼ਰੂਰੀ ਆ। ਮੈਂ ਤਾਂ ਹਰ ਇੱਕ ਨੂੰ ਇਹੀ ਕਹੂੰਗਾ ਵੀ ਇਹ ਇੱਕ ਬਹੁਤ ਜ਼ਰੂਰੀ ਆ ਤੁਹਾਡਾ ਆਪਣੀ ਸਿਹਤ ਨੂੰ ਠੀਕ ਰੱਖਣ ਦਾ ਜਿਹੜਾ ਆ। ਹਾਂ।
ਤੇ ਜਿਸ ਤਰੀਕੇ ਦੇ ਨਾਲ ਤੁਸੀਂ Swimming ਦੇ ਖੇਤਰ ਦੇ ਵਿੱਚ ਆਪਣੀ ਕਿਸਮਤ ਦੀ ਅਜ਼ਮਾਇਸ਼ ਕੀਤੀ, ਬਹੁਤ ਸਾਰੇ ਸਾਡੇ ਇਹੋ ਜਿਹੇ ਮਤਲਬ ਕਿ ਨੌਜਵਾਨ ਹੋਣਗੇ ਜਿਹੜੇ ਕਿਤੇ ਨਾ ਕਿਤੇ ਕਨਫਿਊਜ਼ ਹੋ ਕੇ ਬੈਠੇ ਨੇ ਕਿ Swimming ਦੇ ਵਿੱਚ ਫਿਊਚਰ ਨਹੀਂ ਹੈਗਾ, ਸਰਕਾਰਾਂ ਕੁਝ ਨਹੀਂ ਕਰਦੀਆਂ। ਸੋ ਸਾਡੀ ਜਿਹੜਾ ਯੂਥ ਹੈ ਉਹਨਾਂ ਨੂੰ ਜ਼ਰੂਰ ਦੱਸੋ ਕਿ Swimming ਦੇ ਖੇਤਰ ਦੇ ਵਿੱਚ ਕੀ ਫਿਊਚਰ ਹੈ, ਕਿਹੋ ਜਿਹਾ ਭਵਿੱਖ ਹੋ ਸਕਦਾ ਜਾਂ ਅੱਗੇ ਕੀ ਓਪਰਚੁਨਿਟੀਜ਼ ਨੇ।
ਨਹੀਂ ਦੇਖੋ, ਇਹ ਤਾਂ ਗੱਲ ਠੀਕ ਆ ਜਿਹੜੇ ਉਹ ਕਹਿੰਦੇ ਵੀ ਇਹਦੇ ਵਿੱਚ ਕੈਰੀਅਰ ਜਿਹੜਾ ਆ ਪ੍ਰੋਫੈਸ਼ਨਲ ਕੈਰੀਅਰ ਨਹੀਂ ਹੈਗਾ। ਜਿੱਦਾਂ ਕ੍ਰਿਕਟ 'ਚ ਲੈ ਲਓ ਤੁਸੀਂ, ਕ੍ਰਿਕਟ 'ਚ ਪ੍ਰੋਫੈਸ਼ਨਲ ਕੈਰੀਅਰ 'ਚ ਬੰਦਾ ਬਿਜ਼ਨਸ ਦੀ ਜਗ੍ਹਾ 'ਤੇ ਕ੍ਰਿਕਟ ਚੁਣ ਲੈਂਦੇ ਆ। Swimming ਅਸੀਂ ਇਸ ਤਰ੍ਹਾਂ ਨਹੀਂ ਚੁਣ ਸਕਦੇ, ਲੇਕਿਨ Swimming ਜਿਹੜਾ ਆ ਹਾਂ, ਨਹੀਂ ਸ਼ੌਂਕ ਨਹੀਂ, Swimming ਜਿਹੜਾ ਆ ਉਹ ਸਾਡੇ ਲਈ ਸਭ ਤੋਂ ਵੱਡੀ ਜਿਹੜੀ ਚੀਜ਼ ਆ ਸਾਡੀ ਸਿਹਤ ਠੀਕ ਰੱਖਣੀ, ਕਿਉਂਕਿ Swimming ਇੱਕ ਐਸੀ ਆ ਜਿਹੜੀ ਕਿ ਬਾਹਰਲਾ ਸਰੀਰ ਹੀ ਨਹੀਂ ਤੁਹਾਡਾ, ਅੰਦਰੋਂ ਵੀ ਸਾਰੀ ਉਹਨੇ ਐਕਸਰਸਾਈਜ਼ ਕਰਾਉਂਦੀ ਆ।
ਸਿਰਫ ਇੱਕ ਸ਼ੌਂਕ ਹੀ ਰਹੇਗਾ?
ਕਿਉਂਕਿ ਇਹਦੇ ਵਿੱਚ ਇੱਕ ਮੇਨ ਆਪਾਂ ਪ੍ਰਾਣਾਯਾਮ ਜਿਹੜਾ ਅਸੀਂ ਕਰਦੇ ਹਾਂ, ਜਿਹੜਾ ਕਹਿੰਦੇ ਵੀ ਪ੍ਰਾਣਾਯਾਮ ਜ਼ਰੂਰੀ ਕਰਨਾ ਚਾਹੀਦਾ। Swimming ਅਸੀਂ ਜਿੰਨੀ ਦੇਰ ਕਰਦੇ ਹਾਂ ਸਾਡਾ ਪ੍ਰਾਣਾਯਾਮ ਹੋ ਰਿਹਾ, ਕਿਉਂਕਿ ਇਹਦੇ ਵਿੱਚ ਇਹ ਹੈ ਹੀ ਹੈ Swimming ਇਸ ਬੇਸ 'ਤੇ ਸਾਹ ਪਾਣੀ 'ਚ ਬਾਹਰੋਂ ਲੈਣਾ ਤਾਂ ਅੰਦਰ ਕੱਢਣਾ, ਉਹ ਇੱਕ ਪ੍ਰਾਣਾਯਾਮ ਹੀ ਸਾਡਾ ਸਾਹ ਦਾ ਚੱਲਦਾ ਪਿਆ ਆ। ਇਸ ਕਰਕੇ ਇਹਦੇ ਨਾਲ ਤੁਹਾਡੇ ਬਿਲਕੁਲ ਜਿਹੜੀ ਸਿਹਤ ਆ ਸਹੀ ਰਹੂਗੀ। ਤਾਂ ਮੈਂ ਤਾਂ ਕਹਿੰਦਾ ਇਹਦੇ ਵਿੱਚ ਕੈਰੀਅਰ ਸਾਰਿਆਂ ਨਾਲੋਂ ਵਧੀਆ ਵੀ ਤੁਹਾਡੀ ਸਿਹਤ ਠੀਕ ਆ ਤਾਂ ਸਭ ਕੁਝ ਠੀਕ ਆ। ਇਹ ਜ਼ਰੂਰੀ ਥੋੜ੍ਹਾ ਵੀ ਸਾਡੇ ਕੋਲ ਪੈਸਾ ਜ਼ਿਆਦਾ ਆ ਗਿਆ, ਬੰਦੇ ਨੂੰ ਉਹ ਪੈਸੇ ਨੂੰ ਵਰਤਣ ਦਾ ਕਿਸੇ ਕੋਲ ਹੱਕ ਨਹੀਂ ਉਹ ਕੀ ਫਾਇਦਾ ਵੀ ਬੈਠੇ ਦਵਾਈਆਂ 'ਚ ਜਾਂ ਲੋਕਾਂ 'ਤੇ ਡਿਪੈਂਡ ਹੋਏ। ਇਹਦੇ 'ਚ ਤੁਸੀਂ ਆਪਣੇ ਲਈ ਸਭ ਕੁਛ ਆਪਣਾ ਕਰਦੇ ਆ, ਅਤੇ ਇਸ ਕਰਕੇ Swimming ਕਰਨੀ ਚਾਹੀਦੀ ਹੈ ਹਰ ਇੱਕ ਨੂੰ।
ਜੀ। ਤੇ ਪ੍ਰਵੀਨ ਜੀ, ਜਿਵੇਂ ਤੁਸੀਂ ਨਾਰਮਲੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂਦੇ ਰਹਿੰਦੇ ਹੋ ਤੇ ਉੱਥੇ Swimming ਨੂੰ ਲੈ ਕੇ ਕਿੰਨਾ ਕੁ ਰੁਝਾਨ ਹੈ ਉੱਥੇ ਦੇ ਲੋਕਾਂ ਦਾ?
ਬਹੁਤ ਹੈ ਜੀ ਉੱਥੇ। ਦੇਖੋ ਜੀ, ਅਮੈਰੀਕਾ 'ਚ ਮੈਂ ਦੇਖਿਆ ਕਿ ਮਾਂ ਪਿਓ ਬੱਚੇ ਹਾਲੇ 3 ਸਾਲ 4 ਸਾਲ ਦੇ ਹੀ ਹੁੰਦੇ ਆ ਤਾਂ ਉਹਨਾਂ ਨੂੰ ਆਪ ਲੈ ਕੇ Swimming ਕਰਾਉਣ ਜਾਂਦੇ ਆ, ਕਿਉਂਕਿ ਉਹ ਕਹਿੰਦੇ ਅਸੀਂ ਜ਼ਰੂਰੀ ਆ ਇਹਨਾਂ ਨੂੰ ਸਿਖਾਉਣਾ। ਔਰ ਸਕੂਲਾਂ 'ਚ ਵੀ ਇਹ ਕੰਪਲਸਰੀ ਆ ਕਿ ਤੁਸੀਂ Swimming ਜ਼ਰੂਰ ਕਰਨੀ ਆ। ਇੱਕ ਪੀਰੀਅਡ ਲੱਗਦਾ ਉੱਥੇ, ਉਹਦੇ 'ਚ ਉਹਨਾਂ ਨੂੰ Swimming ਸਿਖਾਉਂਦੇ ਆ। ਤਾਂ ਵੀ ਮੇਨ ਇਹ ਆ ਵੀ ਮਾਂ ਪਿਓ ਨੂੰ ਬੜਾ ਸ਼ੌਕ ਉੱਥੇ ਬੱਚਿਆਂ ਨੂੰ ਲੈ ਕੇ ਜਾਣ ਦਾ। ਕੋਈ ਨਾ ਕੋਈ ਗੇਮ ਇਹਨਾਂ ਨੇ ਜ਼ਰੂਰ ਆਪਣੇ ਬੱਚਿਆਂ ਦੇ ਉੱਤੇ ਕਰਵਾਉਣੀ ਆ ਉਹਨਾਂ ਨੇ।
ਜੀ।
ਹਾਂ, ਇਸ ਕਰਕੇ ਬਾਹਰ ਤਾਂ ਬਹੁਤ ਅੱਛਾ ਆ, Swimming ਕਰਦੇ ਵੀ ਆ ਔਰ ਹਰ ਇੱਕ ਪੂਲ ਦੀ ਫੈਸਿਲਿਟੀਜ਼ ਵੀ ਬਹੁਤ ਆ ਬਾਹਰ, ਕਿਉਂਕਿ ਪੂਲ ਵੀ ਹਰ ਏਰੀਏ ਦੇ ਵਿੱਚ ਉੱਥੇ ਹੈਗੇ ਆ।
ਜੀ।
ਇੱਥੇ ਸਾਡੇ ਪੂਲ ਵੀ ਪਹਿਲੋਂ ਤਾਂ jalandhar 'ਚ ਇੱਕ ਦੋ ਹੀ ਪੂਲ ਸੀਗੇ, ਹੁਣ ਜ਼ਰੂਰ ਹੋ ਗਏ ਆ ਥੋੜ੍ਹੇ ਜਿਹੇ, ਲੇਕਿਨ ਪਹਿਲੋਂ ਬਹੁਤ ਮੁਸ਼ਕਿਲ ਹੁੰਦੀ ਸੀਗੀ, ਬੜੀ ਦੂਰ ਕਿਸੇ ਨੂੰ ਜਾਣਾ ਪੈਂਦਾ ਸੀਗਾ ਆਉਣ ਲਈ ਪੂਲ 'ਤੇ। ਹੁਣ ਤਾਂ ਬਹੁਤ ਪੂਲ ਹੋ ਗਏ ਆ। ਹੁਣ ਤਾਂ ਹਰ ਇੱਕ ਨੂੰ ਚਾਹੀਦਾ ਆ, ਗਰਮੀਆਂ ਦੇ ਵਿੱਚ ਇਹ ਜ਼ਰੂਰੀ ਕਰਨੀ ਚਾਹੀਦੀ ਆ। ਚਲੋ ਸਰਦੀਆਂ 'ਚ ਨਹੀਂ ਹੁੰਦੀ, ਪਰ ਮੈਂ ਤਾਂ ਇਹ ਵੀ ਕਹਿੰਦਾ ਸਰਕਾਰ ਨੂੰ ਵੀ ਇੱਕ ਆਲ ਵੈਦਰ ਪੂਲ ਵੀ ਇੱਥੇ ਬਣਨਾ ਚਾਹੀਦਾ jalandhar ਦੇ ਵਿੱਚ, ਕਿਉਂਕਿ ਉਹ ਸਰਦੀਆਂ 'ਚ ਵੀ ਸਾਡਾ ਜੇ ਪ੍ਰੈਕਟਿਸ ਹੁੰਦੀ ਰਹੇ ਤਾਂ ਅਸੀਂ ਹੋਰ ਵੀ ਅੱਗੇ ਜਾ ਸਕਦੇ ਹਾਂ।
ਜੀ।
ਹੁਣ ਅਸੀਂ ਸਿਰਫ 4 ਮਹੀਨੇ Swimming ਕਰਦੇ ਹਾਂ ਸਾਲ ਦੇ ਵਿੱਚ, ਜਦ ਕਿ ਜਿਹੜਾ ਸਾਡਾ ਕੰਪੀਟੀਸ਼ਨ ਹੁੰਦਾ ਆ ਉਹ 12 ਮਹੀਨੇ ਕਰਨ ਵਾਲਿਆਂ ਨਾਲ ਹੁੰਦਾ।
ਓਕੇ।
ਉੱਥੇ ਮੌਸਮ ਹਰ ਵੇਲੇ ਅੱਛਾ ਰਹਿੰਦਾ ਆ, ਜਾਂ ਦਿੱਲੀ ਵਰਗਿਆਂ 'ਚ ਤਾਂ ਆਲ ਵੈਦਰ ਬਣੇ ਹੋਏ ਆ, ਇਸ ਕਰਕੇ ਉਹ ਤਾਂ ਵੀ ਉੱਥੇ ਕਰਦੇ ਰਹਿੰਦੇ ਆ।
ਜੀ।
ਇਸ ਕਰਕੇ ਇਹ ਵੀ ਇੱਕ ਸਾਡੇ 'ਚ ਕਮੀ ਆ ਪੰਜਾਬ 'ਚ ਬਹੁਤ।
ਤੁਹਾਡੇ ਪਰਿਵਾਰ ਦੇ ਵਿੱਚੋਂ ਵੀ ਕਿਸੇ ਹੋਰ ਨੂੰ Swimming ਕਰਨ ਦਾ ਸ਼ੌਂਕ ਹੈ?
ਹਾਂ, ਮੇਰੇ ਬੱਚਿਆਂ ਨੂੰ Swimming ਦਾ ਸ਼ੌਕ ਹੈਗਾ, ਮੇਰੇ ਪੋਤੇ ਨੂੰ, ਮੇਰੀ ਪੋਤੀ ਨੂੰ, ਸਾਰੇ Swimming ਕਰਦੇ ਆ।
ਅੱਛਾ।
ਹਾਂ, ਲੇਕਿਨ ਇਹ ਆ ਵੀ ਸਕੂਲ ਲੈਵਲ ਤੱਕ ਹੀ ਆ, ਕਿਉਂਕਿ ਉਹਨਾਂ ਦੀਆਂ ਪੜ੍ਹਾਈਆਂ ਅੱਜ ਕੱਲ੍ਹ ਜਿਹੜੀਆਂ ਜ਼ਿਆਦਾ ਹੁੰਦੀਆਂ, ਇਸ ਕਰਕੇ ਸਕੂਲ ਤੱਕ ਉਹਨਾਂ ਨੇ ਕੰਪੀਟੀਸ਼ਨ ਲੜੇ ਆ, ਤਾਂ ਅੱਗੇ ਨਹੀਂ ਹੁਣ ਜਾਂਦੇ ਹੁਣ।
ਜੀ। ਤੇ ਜਿਹੜੀ ਤੁਹਾਡੀ ਮਤਲਬ ਕੈਟੇਗਰੀ ਦੀ Swimming ਆ, ਉਹਨਾਂ ਬਾਰੇ ਵੀ ਸਾਡੀ ਆਡੀਅੰਸ ਨੂੰ ਜ਼ਰੂਰ ਜਾਣਕਾਰੀ ਦਿਓ ਕਿ ਮਤਲਬ ਕਿੰਨੀ ਏਜ ਤੱਕ Swimming ਕੀਤੀ ਜਾ ਸਕਦੀ ਹੈ ਅਤੇ ਕਿਵੇਂ ਕਿਵੇਂ ਕਿਹੜੇ ਕਿਹੜੇ ਰਾਊਂਡ ਦੇ ਵਿੱਚ ਹੁੰਦੀ ਹੈ।
ਇਹ ਦੇਖੋ ਜੀ, ਇੱਦਾਂ ਜਿੱਦਾਂ ਐਤਕੀ ਕੰਪੀਟੀਸ਼ਨ ਹੋਇਆ ਸੀਗਾ, ਉਹ ਸਾਡਾ ਕੰਪੀਟੀਸ਼ਨ ਐਤਕੀ 25 ਸਾਲ ਤੋਂ ਲੱਗ ਕੇ 100 ਸਾਲ ਤੱਕ ਦੇ ਜਿਹੜੇ ਹੈਗੇ ਆ ਪਲੇਅਰ, ਉਹਦੇ ਵਿੱਚ ਹਿੱਸਾ ਲੈਂਦੇ ਆ। 824 ਪਲੇਅਰ ਆਏ ਸੀਗੇ ਜੀ 26 ਸਟੇਟਾਂ ਦੇ, ਇੰਡੀਆ ਦੇ 824 ਪਲੇਅਰ ਆਏ ਸੀ। ਉਹ 'ਚ ਜਿਹਦੇ 'ਚ 92 ਸਾਲ ਦਾ ਜੈਂਟਸ ਸੀਗਾ ਜਿਹੜਾ ਕਿ ਸਭ ਤੋਂ ਵੱਡੀ ਉਮਰ ਦਾ ਸੀਗਾ, ਤਾਂ 81 ਸਾਲ ਦੀ ਲੇਡੀ ਸੀਗੀ ਜਿਹੜੀ ਉਹ Swimming ਕਰਨ ਉੱਥੇ ਆਈ ਹੋਈ ਸੀ ਬੰਬੇ ਤੋਂ। ਤਾਂ ਇਸ ਕਰਕੇ ਇਹਦੇ ਵਿੱਚ ਹਰ 5 ਸਾਲ ਦਾ ਇੱਕ ਗੈਪ ਹੁੰਦਾ ਆ, ਮਤਲਬ ਕਿ 25 ਤੋਂ 30 ਸਾਲ, 30 ਤੋਂ 35, 35 ਤੋਂ 40, ਇੱਦਾਂ ਹੀ ਕਰਦੇ ਕਰਦੇ 100 ਸਾਲ ਤੱਕ ਦੇ ਗਰੁੱਪ ਬਣਦੇ ਆ। ਉਹਦੇ ਵਿੱਚ ਕੰਪੀਟੀਸ਼ਨ ਹੁੰਦਾ ਆਪਸ 'ਚ। ਜਿੱਦਾਂ ਸਾਡੇ ਗਰੁੱਪ ਦੇ ਵਿੱਚ 18 19 ਸੀਗੇ ਆਦਮੀ ਜਿਹੜੇ ਸਾਡੇ ਏਜ ਦੇ ਗਰੁੱਪ ਦੇ ਵਿੱਚ ਸੀਗੇ ਨਾ, 75 ਤੋਂ 80 ਸਾਲ ਦੀ ਮੇਰੀ ਗਰੁੱਪ ਵਾ, ਉਹਦੇ ਵਿੱਚ 17 18 19 19 ਤੱਕ ਕੰਪੀਟੀਟਰ ਸੀਗੇ। ਇੱਦਾਂ ਹੀ ਛੋਟੀ ਏਜ ਦੇ ਵਿੱਚ ਜ਼ਿਆਦਾ ਸੀਗੇ, 40 40 ਵੀ ਕੰਪੀਟੀਟਰ ਸੀਗੇ।
ਓਕੇ। ਤੇ ਹੁਣ ਤੁਹਾਡੀ ਲਾਈਫ ਦੇ ਵਿੱਚ ਤੁਹਾਡਾ ਕੀ ਟੀਚਾ ਵਾ Swimming ਦੇ ਖੇਤਰ 'ਚ?
ਨਹੀਂ, ਮੈਂ Swimming ਜਾਰੀ ਰੱਖਣੀ ਜੀ, ਜਦ ਤੱਕ ਮੇਰਾ ਸਰੀਰ ਚੱਲਦਾ ਆ ਮੈਂ Swimming ਜਾਰੀ ਰੱਖਣੀ ਆ।
ਓਕੇ।
ਤਾਂ ਇਹਦੇ ਲਈ ਮੈਂ ਜ਼ਰੂਰ ਗਰਮੀਆਂ ਦੇ ਵਿੱਚ ਤਾਂ ਪੂਰੀ ਪ੍ਰੈਕਟਿਸ ਕਰਦਾ ਹੀ ਰਹਿੰਦਾ ਹਾਂ, ਤਾਂ ਸਰਦੀਆਂ ਦੇ ਵਿੱਚ ਐਕਸਰਸਾਈਜ਼ ਕਰਨੀ ਆ।
ਓਕੇ।
ਹਾਂ, ਹੁਣ ਆਪਣੇ ਤਾਈਵਾਨ 'ਚ ਐਤਕੀ ਇੰਟਰਨੈਸ਼ਨਲ ਕੰਪੀਟੀਸ਼ਨ ਹੋ ਰਿਹਾ ਆਲ ਵਰਲਡ ਦਾ, ਤਾਂ ਮੇਰੀ ਕੋਸ਼ਿਸ਼ ਆ ਮੈਂ ਉਹਦੇ 'ਚ ਜਾਵਾਂ।
ਜਾ ਰਹੇ ਹੋ ਤੁਸੀਂ? ਓਕੇ।
ਹਾਂ।
ਸੋ ਜਾਂਦੇ ਜਾਂਦੇ ਸਾਡੀ ਯੂਥ ਨੂੰ ਇੱਕ ਪਿਆਰਾ ਜਿਹਾ ਸੁਨੇਹਾ ਜ਼ਰੂਰ ਦੇ ਕੇ ਜਾਓ।
ਹਾਂ, ਮੇਰੇ ਵੱਲੋਂ ਤਾਂ ਜੀ ਸਾਰਿਆਂ ਨੂੰ ਇਹੀ ਆ ਵੀ ਹਰ ਇੱਕ ਨੂੰ ਕੋਈ ਨਾ ਕੋਈ ਐਕਸਰਸਾਈਜ਼ ਜ਼ਰੂਰ ਕਰਨੀ ਚਾਹੀਦੀ ਹੈ, ਕੋਈ ਨਾ ਕੋਈ ਗੇਮ ਜ਼ਰੂਰ ਲੈ ਲੈਣੀ ਚਾਹੀਦੀ ਆ ਕਿ ਤਾਂ ਕਿ ਸਾਡੇ ਸਰੀਰ ਦੀ ਐਕਟੀਵਿਟੀ ਚੱਲਦੀ ਰਹੇ, ਤਾਂ ਅਸੀਂ ਉਹਦੇ ਲਈ ਤੰਦਰੁਸਤ ਰਹੀਏ, ਤਾਂ ਠੀਕ ਰਹੀਏ, ਤਾਂ ਆਪਣੇ ਕੰਮ ਸਾਰੇ ਆਪ ਕਰਦੇ ਰਹੀਏ।
ਜੀ।
ਹਾਂ, ਬਹੁਤ ਬਹੁਤ ਧੰਨਵਾਦ ਸਿਮਰਨ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਸੋ ਪ੍ਰਵੀਨ ਜੀ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਗਈ ਤੇ ਉਹਨਾਂ ਦੀ Swimming ਦਾ ਸਫ਼ਰ ਕਿਵੇਂ ਸ਼ੁਰੂ ਹੋਇਆ, ਉਸ ਬਾਬਤ ਸਾਰੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਗਈ। ਸੋ ਉਮੀਦ ਕਰਦੇ ਹਾਂ ਕਿ ਸਾਡੀ ਵੀਡੀਓ ਸਾਡੀ ਆਡੀਅੰਸ ਨੂੰ ਚੰਗੀ ਲੱਗੀ ਹੋਵੇਗੀ। ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਤੁਸੀਂ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਭੇਜ ਸਕਦੇ ਹੋ। ਜੁੜੇ ਰਹੋ ਪੰਜਾਬ ਨਿਊਜ਼ ਦੇ ਨਾਲ। ਧੰਨਵਾਦ।